ਕਈ ਲਿਆ ਚੱਕ ਕੇ ਤੂੰ, ਕਈਆਂ ਲਿਆ ਚੱਕ ਕੇ, ਵੇਖਾਂਗੇ ਫਿਰ ਅੱਜ ਕੀ ਬਣਦਾ। ਕੱਲ ਸਟੇ ਹੋਇਆ, ਸਾਲੇ ਲੱਗਦੇ ਆ ਇਹ ਵੱਟ ਪਾਉਣਗੇ।
ਸਟੇ ਆ ਸਾਡਾ। ਲੈ ਲੈ ਲੈ, ਪੂਰੇ ਦਿਨ ਫੋਨ ਫੜਾ ਦੇ, ਫੋਨ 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 ਦੇ।
ਆ ਫੜ ਫੋਨ।
ਹਾਏ ਮਾਰਤੀ ਕਹਿ।
ਫੋਨ ਨਾ ਫੜ। ਬਾਈ ਬਾਹਰ ਨਿਕਲ ਜਾਓ, ਕੱਲ ਸਟੇ ਹੋਇਆ, ਸਟੇ ਸਾਡੇ ਕੋਲੇ ਆ।
ਚੁੱਪ ਕਰਕੇ ਬਾਹਰ ਚੱਲ ਜਾਓ।
ਪਰ ਕਿੱਲੇ ਦੀ ਮਿਹਨਤੀ ਨਹੀਂ ਹੋਈ, ਕਾਨੂੰਗੋ ਸੱਦੋ।
ਚਲੋ।
ਤਿੰਨ ਨੰਬਰ ਕਿੱਲੇ ਦੀ ਮਿਹਨਤੀ ਨਹੀਂ ਹੋਈ, ਕਾਨੂੰਗੋ ਸੱਦੋ। ਕੱਲ ਸਟੇ ਹੋਇਆ, ਸਾਡੀ ਮਾਲਕੀ ਆ, ਬਾਹਰ ਹੋ ਜਾਓ।
ਮਿਹਨਤੀ ਵਿਖਾ ਦੇ,
ਤਿੰਨ ਨੰਬਰ ਕਿੱਲੇ ਦੀ ਮਿਹਨਤੀ ਨਹੀਂ ਹੋਈ ਆ, ਕੱਲ ਸਟੇ ਹੋਇਆ, ਬਾਹਰ ਹੋ ਜਾਓ।
ਮਿਹਨਤੀ ਵਿਖਾ ਦੇ। ਸਟੇ ਹੋਇਆ
ਜੇ ਸਟੇ ਹੈ ਨਾ, ਹੁਣ ਸਾਰਾ ਬਾਹਰ ਛੱਡ ਦਾਂਗੇ ਜਾਂ ਟੋਟਲ ਬਾਹਰ ਛੱਡ ਦਾਂਗੇ।
ਸਟੇ ਹੋਇਆ ਨਾ,
ਆਈ ਚੁੱਪ ਕਰਕੇ ਬਾਹਰ ਜਾ ਵੜੋ ਯਾਰ।
ਛੱਡ ਦਿਆਂਗੇ। ਸਟੇ ਹੋਇਆ।
ਉਹ
ਬਾਹਰ ਹੋ ਜਾ, ਮਾਲਕੀ ਆ ਸਾਡੀ, ਬਾਹਰ ਹੋ ਜਾ, ਮਾਲਕੀ ਆ ਸਾਡੀ।
ਹਰ ਕੰਮ ਹੋਰ ਕੀ ਗੱਲ, ਸਾਡੀ ਮਾਲਕੀ ਪਰਲੇ ਮਾਲਕੀ ਆ।
ਹਾਏ ਮਾਰ।
ਸਟੇ ਹੋਇਆ, ਸਟੇ ਨਹੀਂ
ਕਾਹਦਾ ਬਸ ਸਟੇ ਹੋਇਆ, ਸਟੇ ਵਿਖਾ ਦੂੰ ਤੂੰ।
ਹਾਂ, ਸਟੇ ਵਿਖਾਓ, ਵਿਖਾਓ ਸਟੇ।
ਸਟੇ ਹੋਇਆ, ਛੱਡ ਤੂੰ, ਸਟੇ ਹੋਇਆ, ਤੂੰ ਛੱਡ ਛੱਡ, ਕੋਈ ਗੱਲ ਨਹੀਂ ਕਰਨੀ, ਗੱਲ ਨਹੀਂ ਕਰਨੀ ਗੀ।
ਅਲੇ ਰਹਿਣ ਦੇ, ਉਹ ਗੱਲ ਕਰ ਲੈ, ਉਹ ਗੱਲ ਕਰ ਲੈ। ਹਾਏ ਮਾਰਤੀ।
ਕਾਲੇ ਐ ਕਰੀਏ ਨਾ,
ਉਹ ਕਾਲੇ ਰੁਕ ਜਾ।
ਜਾਂ ਢਾਈ ਕਨਾਲਾ ਉਹ ਨੱਪੀਆਂ ਡੀਸੀ ਨੇ ਖਾਲੇ ਦੇ ਆਰਡਰ ਕੀਤੇ ਆ,
ਐ ਕਰੀ ਕੀਤੇ ਚਲ ਕਰਾਓ।
ਐ ਕਰ, ਕਿਹਨੇ ਕੀਤੇ ਆ?
ਨਾਲੇ ਭਿੰਦੇ ਦਾ ਇੱਥੇ ਕੀ ਤੂੰ ਸ਼ਿਕਾ ਛੱਡ
ਐ ਕਰੋ,
ਉਹਨੇ ਡੀਸੀ ਨੇ ਤੈਨੂੰ ਕਿਹਾ ਨਹੀਂ ਤੇ ਨਹੀਂ ਡੀਸੀ ਨੇ ਤੈਨੂੰ ਕਿਹਾ ਨਹੀਂ। ਉਹ ਕਾਲੇ ਕਾਲੇ ਰੁਕ ਜਾ।
ਛੱਡ
ਕਾਲੇ ਕਾਲੇ ਕਾਲੇ
ਤੂੰ ਛੱਡ, ਮੈਂ ਤੇਰਾ ਹੀ ਸੁੱਟੂ ਭੈਣ ਚੋਦਾ। ਬਾਹਰ ਹੋ ਜਾ ਬਈ, ਸਟੇ ਹੋਇਆ, ਲਾ ਫੋਨ।
ਨਾ ਨਾ, ਜਮਾਂ ਨਹੀਂ ਬਾਹਰ ਹੋਣਾ।
ਕਾਲੇ ਓਏ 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 ਕਾਲੇ ਰਹਿਣ ਦੇ, ਰਹਿਣ ਦੇ, ਰਹਿਣ ਦੇ
ਮਰਨ ਤਾਂ ਜਾਣਾ ਮਰਦਾ, ਛੱਡ ਦੇ,
ਛੱਡ
ਕਾਲੇ
ਛੱਡ ਦੇ, ਛੱਡ ਦੇ, ਛੱਡ ਦੇ, ਬਾਹਰ ਹੋ
ਹਲ ਹਲ ਮਾਰ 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 ਮਾਰ।
ਕਾਲੇ ਰਹਿਣ ਦੇ ਬਈ, ਬਾਹਰ ਆਇਓ, ਬਾਹਰ ਆਇਓ ਇੱਥੋਂ, ਇੱਥੋਂ ਬਾਹਰ ਆਇਓ।
ਗੱਲ ਸੁਣ ਮੇਰੀ ਕਾਲੇ, ਕੀ ਕਰ ਲੋ?
ਸਾਡੀ ਹੈ, ਸਾਡਾ ਸਟੇ ਆ ਬਈ ਯਾਰ,
ਤੂੰ ਗੰਡਾਸੇ ਛੱਡ।
ਕਿਹਦਾ ਇਹ ਸਾਡਾ ਵੀ ਸਟੇ ਆ, ਸਾਡਾ ਵੀ ਸਟੇ।
ਇਹ ਸਾਡਾ ਸਟੇ ਆ। ਕਿਤੇ ਪੇਪਰ ਲਿਆਓ, ਪੇਪਰ
ਢਾਈ ਕਨਾਲਾ ਉਧਰ ਨਹੀਂ ਨੱਪੀ, ਖਾਲਾ
ਕਾਹਦੇ?
ਪੇਪਰ ਲਿਆਓ
ਨਪਾਇਆ ਸਰਕਾਰੀ।
ਤੁਸੀਂ ਲਿਆਓ ਪੇਪਰ। ਪਾਓ ਪਾਓ ਲੱਭੇ ਤੁਸੀਂ ਪਾਓ ਅੱਠ।
ਬਾ ਵਟ ਵਟ
ਤੂੰ ਗੰਡਾਸਾ ਛੱਡ, ਛੱਡ ਤੂੰ ਗੰਡਾਸਾ।
ਕਾਲੇ ਨੂੰ ਐਵੇਂ
ਬਈ, ਪਾਸੇ ਜਾ ਵੜੋ, ਅਸੀਂ ਜਾ ਵੜੋ ਪਾਸੇ, ਆਸੇ ਜਾ।
ਤੇਰਾ ਕੀ ਹੈ ਇੱਥੇ? ਤੇਰਾ ਕੀ?
ਹਾਂ
ਤੂੰ ਨਜਾਇਜ਼ ਆ ਕੇ ਤੰਗ ਕਰਦਾ, ਤੁਹਾਡੀ ਮਾਲਕੀ।
ਸਾਨੂੰ ਕਿੱਥੋਂ ਗਿਆ?
ਕਾਲੇ
ਤੂੰ ਗੰਡਾਸਾ ਛੱਡ ਭੈਣ ਚੋਦਾ।
ਐ ਕਰੋ
ਭਾਈ ਕਾਨੂੰ ਬੋਲਿਆ?
ਬ- ਬਸ
ਗੱਲ ਆ ਤੈਨੂੰ ਫੜ ਪਾ
ਓਏ ਕਰ ਲੋ, ਕਰ ਲੋ।
ਜੀ ਜੀ ਆ ਐ ਕਰੋ।
ਉਹ ਕਾਲੇ ਕਾਲੇ ਚੁੱਪ ਚੁੱਪ ਚੁੱਪ।
ਹੈਲੋ, ਕਾਨੂੰ ਉਹ ਕਿੱਥੋਂ ਲਿਆ ਕੇ ਅਸੀਂ ਲਿਆਂਦਾ?
ਸੱਦੋ ਪੁਲਿਸ। ਤਿੰਨ ਨੰਬਰ ਕਿੱਲੇ ਦੀ ਮਿਹਨਤੀ ਨਹੀਂ ਹੋਈ,
ਲਿਆਂਦਾ, ਤੁਸੀਂ ਸੱਦੋ।
ਹੋਈ ਕਿਉਂ ਨਹੀਂ? ਤੁਸੀਂ ਸੱਦੋ,
ਆਏ
ਵਿਖਾ ਕਿੱਥੇ ਹੋਈ ਆ?
ਤੁਸੀਂ ਸੱਦੋ, ਤੁਸੀਂ ਸੱਦੋ।
ਆਏ ਕਰ ਹੋਈ ਵਿਖਾ ਕੇ ਉਹ ਲਿਆਈ ਗੱਲ ਚੱਕ ਕੇ ਲਿਆਈ।
ਡੀਸੀ ਨੇ ਖਾਲੇ ਦੇ ਆਰਡਰ ਨਹੀਂ ਕੀਤੇ?
ਕਿਹਨੇ ਕਿੱਥੇ ਕਰਤੇ ਜਦੋਂ ਤੈਨੂੰ ਖਾਲਾ ਲੱਗਿਆ ਹੀ ਨਹੀਂ?
ਡੀਸੀ ਨੇ ਖਾਲੇ ਦੇ ਆਰਡਰ ਨਹੀਂ ਕੀਤਾ? ਕੱਲ ਗੁਰਪ੍ਰੀਤ ਨੇ ਕੀਤਾ।
ਹਾਂ,
ਕਿਹੜੇ ਗੁਰਪ੍ਰੀਤ ਨੇ?
ਤੂੰ ਖਾਲਾ ਆ ਛੱਡ,
ਕੱਲ ਛੱਡ।
ਹਾਂ, ਪਾਓ ਯਾਰ, ਪਾਓ ਅੱਠ।
ਤਾਂ ਕੁੜ ਕੇ ਤਾਂ ਵਟਾ।
ਹਾਂ,
ਕਾਲੇ ਲੜੋ ਨਾ, ਲੜੋ ਨਾ, ਲੜੋ ਨਾ ਵੀ, ਲੜੋ ਨਾ।
ਪਾਲੋ ਝੋਨਾ ਝੋਨਾ ਪੱਟੋ ਯਾਰ।
ਤੂੰ ਗਲਾਸਾ ਛੱਡ ਛੱਡ ਛੱਡ
ਮੈਂ ਕੀ ਆਖਿਆ ਨਾ ਲੱਭੇ ਤੈਨੂੰ ਲੜਾਈ ਕਰਨਾ ਹੈ?
ਓਏ ਯਾਰ ਆਲੇ ਕਾਲੇ ਸਹਿਜ
ਬੰਦਾ ਉਰੇ ਨਾ ਤੁਹਾਡੀ ਕੰਧ
ਹਾਂ
ਲੜੋ ਨਾ।
ਕਦੇ ਢੋਲੇ ਸੀ।
ਕੁੜਕੇ, ਤੈਨੂੰ ਤਿੰਨ ਨੰਬਰ ਦੀ ਵਿਖਾ ਕੇ ਲਿਆ ਕੇ
ਹਾਂ ਹਾਂ
ਕਾਨੂੰ ਕਾ ਸੱਦ ਲੈ,
ਲਿਆਓ ਯਾਰ, ਪਾਓ ਤੁਸੀਂ।
ਲਿਆ।
ਕਾਨੂੰ ਕਾ ਸੱਦ।
ਤੁਹਾਡਾ ਕੀ ਹੈ ਇੱਥੇ ਠੇਕੇ ਵਾਲਿਆਂ ਦਾ?
ਕਾਨੂੰ ਕਾ ਕਾਹਦਾ ਸੱਦ ਗਏ
ਲੈ ਹੈ ਨਹੀਂ, ਕਿਉਂ ਨਹੀਂ ਗਾ?
ਨਹੀਂ, ਠੇਕੇ ਵਾਲੇ ਦੇ ਖਿਲਾਫ
ਓਹੋ ਹੋ, ਲੜੋ ਨਾ, ਲੜੋ ਨਾ, ਲੜੋ ਨਾ।
ਆ?
ਗੰਡਾਸਾ ਛੱਡ, ਕਿਉਂ ਨਾ ਲੜਾਂ?
ਲੋ ਠੇਕੇ ਵਾਲੇ, ਤੂੰ ਵੱਟ ਵੱਢੀ ਜਾਵੇਂ, ਠੇਕੇ ਵਾਲਾ ਬੋਲਣ ਨਾ।
ਆਲੇ
ਹਾਂ
ਸਹਿਜ ਮੈਂ ਤੇਰੇ ਨਾਲ ਗੱਲ ਕਰ ਲਾ।
ਉਹ ਕੁੜੀਏ, ਹੈਲੋ,
ਓ ਸਹਿਜ ਮੈਂ ਤੇਰੇ ਨਾਲ ਗੱਲ ਕਰ ਲਾ।
ਜਿੱਥੇ ਹੱਕ ਬਣਦਾ ਬੋਲੋ।
ਤੈਨੂੰ ਭੈਣਾਂ ਨੇ ਅਸੀਂ, ਠੀਕ ਹੈ
ਹਾਂ, ਉਹੀ ਗੱਲ
ਅਸੀਂ ਤਾਂ
ਨਾ?
ਭੈਣ ਤੋਂ ਗੱਲ
ਹਾਂ, ਕਿਵੇਂ
ਓ ਸਹਿਜ ਮੈਂ ਤੇਰੇ ਨਾਲ ਗੱਲ ਕਰ ਲਾ।
ਆ ਬਚਤ ਨਹੀਂ ਨੱਪੀ ਢਾਈ ਕਨਾਲਾਂ
ਜੇ ਤੈਨੂੰ ਕੁਛ ਨਹੀਂ ਆਉਂਦਾ ਖਾਲਾ ਖਾਲਾ ਡੀਸੀ ਨੇ ਕੀ ਆਖਿਆ ਸੀ?
ਖਾਲਾ ਲਿਓ ਬਈ, ਖਾਲਾ। ਡੀਸੀ ਨੇ ਕਿਹਾ ਬਈ, ਡੀਸੀ ਨੇ ਇਹ ਨਹੀਂ, ਇੱਕ ਮਿੰਟ ਖੜ ਜਾ, ਇੱਕ ਮਿੰਟ।
ਆ ਆ ਕੀ ਬੋਲਦੀ ਆ।
ਡੀਸੀ ਨੇ ਇਹ ਕਿਹਾ ਸੀ ਕਿ ਕੰਨ ਵੀ ਕੰਨ ਕੋ ਸਾਹਿਬ ਇਹ ਉਹ ਜੋ
ਨੌ ਨੰਬਰ ਚ
ਹਾਂ ਹਾਂ,
ਇਹਨਾਂ ਦਾ ਨਵੇੜ ਤੋਂ ਤੇ ਕੰਨ ਕੋ ਤਾਂ ਆਇਆ ਨਹੀਂਗਾ।
ਖਾਲੇ ਦੇ
ਕੀ ਕੀ ਨੇ ਉਹਨੇ ਕੀ
ਨਹੀਂ ਨਹੀਂ,
ਆਰਡਰ ਹੋਏ ਆ।
ਨਿਬੇੜਨਾ?
ਕੰਨ ਕੋ ਤਾਂ ਆਇਆ ਨਹੀਂਗਾ।
ਉਹਨੇ ਕੀ ਨਿਬੇੜਨਾ?
ਇੱਕ ਫੋਨ ਨਹੀਂ ਕੀਤਾ ਉਹਨਾਂ ਨੇ, ਇਹ ਇੱਕ ਫੋਨ ਨਹੀਂ ਕੀਤਾ ਉਹਨਾਂ ਨੇ।
ਉਹਨੇ ਕੀ ਨਿਬੇੜਨਾ? ਪਾਓ ਯਾਰ ਤੁਸੀਂ, ਤੂੰ
ਭੈਣ ਚੋ, ਤੂੰ ਗੰਡਾਸਾ ਛੱਡ ਤੂੰ।
ਉਹ ਕਾਲੇ ਗੜਾਸਾ ਨਹੀਂ
ਕਾਲੇ, ਤੂੰ ਗੜਾਸਾ ਮਾਰ ਦੇਣਾ ਤੇ ਹੋਰ ਕੰਮ ਵਧਾ ਲੇਂਗੀ।
ਮੈਂ ਮੈਂ ਮਾਰ ਹੀ ਦੇਣਾ।
ਐ ਕਿ ਮੈਂ ਮਾਰ ਦੇਗਾ,
ਆ ਵੇਖ,
ਕਾਲੇ।
ਐ ਕਿ ਮੈਂ ਮਾਰ ਦੇਗਾ। ਆ ਜੇਲ੍ਹ ਚ ਪਾ।
ਓਏ ਦਲਜੀਤ,
ਨਹੀਂ ਨਹੀਂ, ਉਹਨੂੰ ਆ ਨਾ, ਮੈਂ ਆਪ ਨਹੀਂ ਆਂਦਾ।
ਕਿਉਂ ਗੰਡਾਸਾ ਛੱਡ,
ਦਲਜੀਤ ਉਰੇ ਆ, ਉਰੇ ਆ।
ਪਾਓ ਯਾਰ ਕਾਲੀ ਵੱਟ।
ਕਾਲੇ ਆਲੇ ਗੜਾਸਾ ਰਹਿਣ ਦੇ।
ਗੰਡਾਸਾ ਛੱਡ ਛੱਡ ਭੈਣ ਚੋਦਾ, ਮਾਰੂ ਲੱਫੜ। ਬਈ ਗੰਡਾਸਾ ਛੱਡ ਦੇ, ਉਦੋਂ ਮੈਨੂੰ ਚਪੇੜ ਜੜ
ਸਹਿਜ ਮੇਰੇ ਨਾਲ ਗੱਲ ਕਰ ਲੈ। ਓ
ਕਾਹਤੇ ਛੱਡ ਦੇ,
ਦੇਣੀ ਮੈਂ ਤੇਰੇ,
ਬਾਈ ਬਾਈ ਇੱਕ ਮਿੰਟ, ਪਾਸੇ ਪਾਸੇ ਜਾਵੜਾ ਬਈ,
ਕਾਹਤੇ ਛੱਡ ਦੇ? ਤੂੰ ਪਹਿਲਾਂ ਉਹਦੇ ਮਾਰੇ, ਫਿਰ ਮੇਰੇ ਮਾਰੇਂਗੀ ਹੈ?
ਚਪੇੜ ਜੜ ਦੇਣੀ ਮੈਂ ਤੇਰੇ।
ਬਈ ਪਾਸੇ ਜਾਵੜਾ, ਉਧਰ
ਕੀ ਜਾਵੜਾ ਪਾਸੇ? ਕਾਹਤੇ ਜਾਵੜਾ ਪਾਸੇ?
ਕਾਹਦੇ ਜਾਈਏ?
ਜਾਵੜਾ
ਸਾਡੀ ਪੈਲੀ, ਅਸੀਂ ਕਿਉਂ ਜਾਗੇ?
ਆ ਜਾਵੜਾ ਪਾਸੇ।
ਤੁਹਾਡੀ ਕਾਹਦੀ ਪੈਲੀ ਆ? ਤਿੰਨ ਨੰਬਰ
ਪਾਓ ਪਾਓ
ਕਿਉਂ ਹੈਗੀ ਆ? ਨਹੀਂ
ਚ ਲੈ ਵਿਖਾ।
ਯਾਰ ਤੁਸੀਂ।
ਤੇ ਤੂੰ ਸਾਨੂੰ ਵਿਖਾ, ਸਾਡੇ ਕੋਲ ਸਬੂਤ ਆ ਕੋਈ?
ਛੇ ਪਾ ਪਾ ਢਾਈ ਕਨਾਲਾ ਵੱਟ,
ਕਿਹੜੀ ਤੂੰ ਆ ਮੋਟਰ ਛੱਡ, ਅਸੀਂ ਪਾਉਣੇ ਆ।
ਕਾਹਦੀ ਕਾਹਦੇ ਢਾਈ ਪਾ ਕੇ ਤੁਸੀਂ ਮੋਟਰ ਛੱਡੋ, ਸਾਰੀ ਪਵਾਲੇ ਲੈ।
ਛੱਡ ਦੇ, ਮੈਂ ਹੁਣੇ ਛੱਡਦਾ, ਲੈ ਛੱਡ ਮੋਟਰ।
ਅਸੀਂ ਪਾ ਕੇ ਵੱਟ ਅਸੀਂ ਚੱਲ ਐਂ
ਪਾ ਢਾਈ ਕਨਾਲਾ ਵੱਟ ਸਾਡੀ ਵਿਖਾ।
ਤੂੰ ਮੋਟਰ ਛੱਡ,
ਕਰੋ, ਤੂੰ ਵੀ ਪਾ ਦੇ, ਅਸੀਂ ਅਸੀਂ
ਬਈ। ਸਾਡਾ ਸਟੇ ਆ ਯਾਰ, ਸਟੇ ਆ ਸਾਡਾ।
ਕਿਹੜਾ ਸਾਡੇ ਕੋਲੇ ਵੀ ਸਟੇ, ਅਸੀਂ ਕੱਲ ਲੈ ਕੇ ਆਏ।
ਪਾਉਣੇ ਆ।
ਲੈ
ਆ
ਕਾਪੀ ਲੈ ਕੇ ਆ, ਕਾਪੀ ਲੈ ਕੇ ਆ ਜਾ।
ਤੇ ਤੂੰ ਵਿਖਾ, ਤੂੰ ਨਹੀਂ ਲੈ ਕੇ ਆਇਆ।
ਲਿਆ ਵਿਖਾ, ਲਿਆ
ਗੁਰਪ੍ਰੀਤ ਅੱਜ ਮਿਲਣੀ ਕਾਪੀ,
ਸਟੇ ਵਿਖਾ, ਅਸੀਂ ਵੜਦੇ ਨਹੀਂ, ਸਟੇ ਵਿਖਾ।
ਵਿਖਾ ਸੇ ਤੇ ਵਿਖਾ।
ਕਾਪੀ ਅੱਜ ਮਿਲਣੀ ਆ।
ਲੋ, ਅੱਜ ਨਹੀਂ ਨਾ ਮਿਲਣੀ, ਲਾ ਅੱਜ ਹੀ ਸਾਨੂੰ ਮਿਲਣੀ ਆ।
ਅੱਜ ਅੱਜ ਦਿਖਾ ਦਾਂਗੇ, ਅੱਜ ਦਿਖਾ ਦਾਂਗੇ, ਅੱਜ ਦਿਖਾ ਦਾਂਗੇ।
ਅੱਜ ਸਾਨੂੰ ਮੈਡਮ ਨੇ ਕੀਤਾ ਆਰਡਰ, ਤੁਹਾਨੂੰ ਸਟੇ ਵਿਖਾ, ਅਸੀਂ ਆਉਂਦੇ ਨਹੀਂ, ਬਸ ਗੱਲ ਮੁੱਕੀ।
ਆ
ਕਾਪੀ ਸ- ਅੱਜ ਮਿਲਣੀ ਆ ਬਈ। ਗੰਡਾਸਾ ਛੱਡ ਦੇ।
ਕਾਲੇ, ਤੂੰ ਨਾ ਐਵੇਂ ਕਾਨੂੰਨ ਨੂੰ ਹੱਥ 'ਚ ਨਾ ਲੈ।
ਮੈਂ ਤੈਨੂੰ ਕਹਿਤਾ, ਮੈਂ ਕਾਨੂੰਨ ਹੱਥ 'ਚ ਨਹੀਂ ਲਿਆ। ਮੇਰਾ ਸਟੇ ਹੋਇਆ, ਮੇਰਾ ਘਰ ਦਾ ਵੀ ਸਟੇ
ਸਟੇ ਸਟੇ ਤੂੰ ਵਿਖਾ
ਜੇ ਸਾਡਾ
ਹੋਇਆ,
ਦੇ,
ਹੋਇਆ, ਸਾਡਾ ਵੀ ਹੋਇਆ, ਅਸੀਂ
ਸਾਡਾ
ਜੇ ਸਟੇ ਆ ਤੂੰ
ਉਹਨੇ
ਵੀ ਹੋਇਆ।
ਵਿਖਾ ਤੂੰ।
ਥੋੜਾ ਪਾਈ ਜਾਂਦੇ ਆ।
ਨਹੀਂ ਕਿ ਜੋ ਡੀਸੀ ਨੇ ਖਾਲੇ ਦੇ ਆਰਡਰ ਕੀਤੇ।
ਹਾਂ, ਕਿੱਥੇ ਕਿਹਨੂੰ
ਭੈਣ ਚੋਦਾ
ਕਾਲੇ
ਕਿਹਨੂੰ ਹੱਥ?
ਤੇਰਾ
ਕਾਲੇ, ਓਏ ਓਏ ਓਏ, ਖੜ ਜਾ, ਖੜ ਜਾ।
ਨਹੀਂ, ਤੇਰਾ ਇੱਥੇ
ਤੂੰ ਰਹਿਣ ਦੇ
ਓਏ ਕਾਲੇ, ਕਾਲੇ,
ਲੱਗਾ ਕੰਮ ਗਲਤ ਹੋ ਜਾਊਗਾ ਤੈਨੂੰ ਹੁਣ ਦੱਸ।
ਨਹੀਂ, ਤੇਰਾ ਇੱਥੇ ਕੀ ਆ?
ਕਾਲੇ ਛੱਡ ਦੇ,
ਕਾਲੇ, ਗਲਮਾ
ਤੂੰ ਵੱਟ ਠਾ ਦੇ,
ਕਾਲੇ ਛੱਡ ਦੇ,
ਛੱਡ
ਕੱਲੀ ਵੱਟ ਠਾ ਦੇ,
ਛੱਡ ਦੇ।
ਤੇਰਾ
ਹੁਣ ਕੰਮ ਗਲਤ
ਕੱਲੀ
ਇੱਥੇ ਕੀ ਆ?
ਗਲਮਾ ਛੱਡ ਕੇ ਨਹੀਂ,
ਵੱਟ ਠਾ ਦੇ, ਕੱਲੀ ਵੱਟ ਠਾ ਦੇ।
ਮੁੜ ਕੇ ਗੱਲ ਸੁਣ
ਆ ਛੱਡ ਦੇ।
ਤੂੰ
ਲੈ।
ਵੱਟ ਢਾਲੋ ਢਾਉਣੀ ਆ ਤਾਂ ਗਲਮਾ ਛੱਡ ਦੇ।
ਨਹੀਂ, ਤੇਰਾ ਇੱਥੇ ਕੀ ਆ?
ਵੱਢ ਮਾਰ ਦਿੰਦੇ, ਵੱਢ
ਹਾਂ, ਕਿਉਂ
ਕਦੇ ਤੂੰ ਕੀ ਵੇਚਾ
ਮਾਰ ਦਿੰਦੇ।
ਤੂੰ ਖਾ
ਤੇ
ਪੇਪਰ ਮਿਲ ਜਾਣਗੇ। ਇਹ ਕੀ ਹੱਕ ਦਾ ਐ ਹੱਥ ਪਾਊਗੀ ਇਹ? ਇਹਦਾ ਕੱਲ ਨੂੰ ਹੋਰ ਕੋ ਆਖੂਗੀ।
ਗਲਮਾ ਛਡਾ ਦੇ,
ਠੇਕੇ ਵਾਲਾ ਕਿ ਸਾਡਾ ਵਾਹਣ ਮੈਂ ਵੱਟ ਪਾਉਣਾ ਰੋਜ਼।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਇਹਨੂੰ ਆਪਦੇ ਛੱਡ ਦੇ, ਵੱਟ ਢਾਓ, ਢਾਉਣੀ ਵੱਟ ਢਾਓ, ਢਾ ਦੇ ਵੱਟ, ਵੱਟ ਢਾਓ ਤੁਸੀਂ।
ਉਹ ਛੱਡ ਦੇ। ਵੱਢ ਦੋ, ਵੱਢ ਦਾ। ਉਹ ਤੁਹਾਨੂੰ ਗਿਆ,
ਜਿਹੜਾ ਫੜ ਦੇ,
ਛੱਡ ਦੇ ਮੈਨੂੰ, ਛੱਡ ਦੇ।
ਛੱਡ ਦੇ।
ਢਾਓ ਵੱਟ ਮਗਰ, ਵੱਟ ਢਾਓ ਫਿਰ ਆਪਦੀ ਤੁਸੀਂ ਵੱਟ ਢਾਓ ਜਿੰਨੀ ਢਾਉਣੀ ਮਗਰ।
ਚੱਲ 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 ਚੱਲ
ਆਲਾ ਕਈ
ਚੱਲ ਚਲੋ
ਢਾਈ ਚਲੋ ਤੇ ਪਾਈ ਚਲੋ ਮੂਰੇ ਵੱਟ।
ਓਏ ਇੱਕ ਮਿੰਟ ਮਾਤਾ,
ਹਾਂ,
ਚੱਲ ਚੱਲ
ਚੁੱਪ ਕਰ ਜਾ, ਚੁੱਪ, ਚੁੱਪ, ਚੁੱਪ।
ਝੋਨਾ ਚੱਲ ਬੜੋ ਸਾਰੇ ਨਾਲ।
ਵੱਟ ਢਾ ਦੇ, ਪਾਓ ਯਾਰ, ਇਹਨੂੰ ਢਾ ਦੇ, ਇਹ ਢਾਈ ਜਾਓ, ਆਪਾਂ ਪਾਓ ਜੀ।
ਹਾਂ ਹਾਂ,
ਬਾਏ ਢਾਈ ਜਾਣਗੇ, ਆਪਾਂ ਪਾਈ ਚੱਲੋ ਮੂਰੇ ਬਾਤ ਆਪਾਂ
ਠੀਕ ਹੈ ਨਾ?
ਆਲ ਫਾਇਰ ਕੋਈ ਆਪਣਾ
ਵੱਟ ਪਾਉਣੀ ਆ ਇੱਕ ਵਾਰੀ, ਬਾਕੀ ਬਹੁਤ ਵੇਨੇ ਆਪਾਂ।
ਕਰਕੇ ਬਾਅਦ ਟਾਇਰ ਉਹਨੇ ਪਾਏ ਜੀ।
ਇਹ ਬੰਦੇ ਜੀ ਸਰਪੰਚ ਆ ਸਾਬਕਾ। ਪਹਿਲਾਂ ਇਹਨਾਂ ਨੇ ਢਾਈ ਕਨਾਲਾਂ ਸਾਡੀ ਬਚਤ ਨੱਪੀ ਗੁਰਪ੍ਰੀਤ ਨੇ, ਫੇਰ ਸਾਰਾ ਸਰਕਾਰੀ ਖਾਲਾ ਢਾਇਆ।
ਪਿੰਦਾ
ਕੱਲ ਸਾਨੂੰ ਸਟੇ ਮਿਲਿਆ। ਇੱਕ ਭਿੰਦਾ ਮੈਂਬਰ ਆ, ਇੱਕ ਆ ਜਗਸੀਰ ਆ, ਇੱਕ ਇਹਨਾਂ ਦਾ ਮੁੰਡਾ ਹੈਗਾ ਲਵਪ੍ਰੀਤ ਤੇ ਦੂਜਾ ਰੁਪਿੰਦਰ ਤੇ ਐਸ਼ਪਾਲ।
ਵੱਟਦਾ ਕਈ ਲੈ ਕਈ ਕਿਹਦੇ ਕੋਲ ਕਈ ਦੋ ਸਾਡੀ ਕਈ ਜੋ
ਇਹਨਾਂ ਦੀ ਮਾਲਕੀ ਨਹੀਂ, ਇਹ ਬੰਦੇ ਨਜਾਇਜ਼ ਤੰਗ ਕਰਦੇ ਆ ਸਾਨੂੰ ਆ ਕੇ।
ਮਾਲਕੀ ਆ, ਮਾਲਕੀ ਕਿਉਂ ਨਹੀਂ? ਮੈਂ ਖੜਾ ਮਾਲਕ।
ਕਈ
ਮਾਲਕੀ ਤਾਂ ਢਾਈ ਕਨਾਲਾਂ ਬਚਤ ਛੱਡਣਾ।
ਦੇ ਕੇ ਗਿਆ ਲਿਖਤਾ ਸਾਡੇ ਕੋਲੇ।
ਕਾਨੂੰ ਕੋ ਨੇ ਤਿੰਨ ਨੰਬਰ ਕਿੱਲੇ ਦੀ ਮਿਹਨਤੀ ਨਹੀਂ ਕੀਤੀ। ਲਿਆ ਕਾਨੂੰ ਕੋ ਨੂੰ,
ਕੰਨ ਕੋ ਲੈ ਕੇ ਆਓ ਬਈ, ਕੰਨ ਕੋ ਵੱਟ ਪਵਾਉਗੇ, ਕੰਨ ਕੋ ਲੈ ਕੇ ਆ।
ਲਿਆ ਕਾਨੂੰ ਕੋ ਨੂੰ,
ਹਾਂ, ਕੰਨ ਕੋ ਲੈ
ਤੁਹਾਨੂੰ ਕੋਈ ਲਿਖਤਾ ਕਿ ਲਾਈ ਬੈਠੇ
ਲਿਆ ਲਿਖਤਾ।
ਕੇ ਆ, ਕੰਨ ਕੋ ਲੈ ਕੇ ਆ ਸੰਨਗਾ। ਉਹ ਮਾਤਾ
ਬੀਬੀਕਾ ਧਰ ਦੇ, ਧਰ ਦੇ, ਕੁਛ ਨਹੀਂ ਹੁੰਦਾ, ਧਰ ਦੇ।
ਤੇਰਾ ਕੋਈ ਨਹੀਂ।
ਕਾਲੇ ਮਾਤਾ
ਤੂੰ ਜਾ ਕੇ ਜਾ ਕੇ ਨਹੀਂ, ਉਹ ਕਾਹਨੂੰ ਬੋਲੂ ਦਾ ਤੇਰਾ ਕੰਮ ਕੋਈ ਨਹੀਂ
ਬੋਲਾਂਗੇ, ਤੁਸੀਂ ਨਜਾਇਜ਼ ਬੁੜੀਆਂ ਦੇ ਸਿਰ ਚੜ੍ਹਦੇ ਆ।
ਮੈਂ ਬਜ਼ੁਰਗ ਤੇ ਬਜ਼ੁਰਗ ਗਾਲਾਂ ਕੱਢੀ ਜਾਵੇ, ਅਸੀਂ ਕੌਣ ਨਾ ਕਰਕੇ ਨਾ।
ਚੱਲਾਂਗੇ।
ਓ ਰੋਬਨ ਚੁੱਪ,
ਜੱਟਾ ਵੱਟਦਾ ਦੇ ਤੂੰ ਫੌੜੇ ਨਾ ਵੱਟਦਾ ਮਗਰ ਤੂੰ ਕਹੀ ਨਾ ਜਾ ਕੇ ਮੈਂ ਪਾਉਣੀ ਲੈ ਲੈ ਮੈਂ ਪਾਉਣੀ ਉਰੇ ਫੜਾ।
ਆ ਫੜ।
ਮਾਤਾ ਚੁੱਪ ਕਰ ਜਾ।
ਪੱਟਦਾ ਪੱਟਦਾ ਲੈ ਵਾ ਬਈ ਸਰਪੰਚ ਆ ਸਾਬਕਾ, ਨਾਲ ਪਿੰਦਾ ਮੈਂਬਰ ਆ।
ਹਾਂ
ਕੱਲ ਸਟੇ ਦਿੱਤਾ ਮੈਡਮ ਨੇ
ਕਾਲੀ ਵਰਗੀ ਸਟੇ ਹੋਇਆ ਵਿਆ ਤਾਂ ਕਹਿਣਾ ਸਾਡੀਆਂ ਵੱਟਾਂ 'ਚ ਵੱਟਾਂ ਪਾਉਂਦੇ ਆ ਕੇ ਵੱਟ ਦੋ ਮਗਰੋਂ।
ਤਾਡਾ ਬੱਠਾ।
ਤਾੜਾ ਤਾੜਾ ਇਹ ਪਾਉਂਦੇ ਆ ਨਾ ਤਾਓ
ਪਹਿਲਾਂ ਸਾਡੇ ਪੰਜ ਲੱਖ ਰੁਪਈਆ ਬਾਹਰੋਂ ਦੇ ਕੇ
ਆ ਕਾਲੀ ਆ ਰੋਬਣ
ਨਹੀਂ ਜਾਇ
ਖਾ ਗਏ, ਇਹਨਾਂ ਸ਼ਰਮਣਾ ਦੀ ਚੀਜ਼ ਹੀ ਨਹੀਂ।
ਐਂਚੀ ਆ ਪਿੰਦਾ ਗਾਲਾ ਲੱਭਾ ਪਿੰਦਾ ਚੁੱਪ ਕਰ।
ਹੁਣ ਮੈਂ ਤੇਰਾ ਦਾਦਿਆਂ ਨਹੀਂ ਛੱਡਿਆ ਸਾਡੀਆਂ ਰੂੜੀਆਂ ਮੋਟਰਾਂ ਦਾਦਾ ਤੇਰੇ ਨੂੰ ਕੁੜਤਾ ਨਹੀਂ
ਲੈਬ ਚੱਲਦਾ ਲੈਬ ਚੱਲਦਾ
ਮਾਤਾ
ਜੁੜਿਆ,
ਵੱਟ ਦੋ ਵੱਟ ਦੋ
ਚੁੱਪ ਚੁੱਪ,
ਕੁੜਤਾ ਨਹੀਂ ਜੁੜਿਆ ਤੇਰੇ ਦਾਦੇ ਨੂੰ।
ਇਹਨੂੰ ਲੈ ਕੇ ਜਾ ਘਰੇ
ਮਾਤਾ
ਨੰਗਾ ਪੈਰੀ
ਘਰੇ ਜਾ।
ਮਾਤਾ ਚੁੱਪ ਕਰ ਜਾ।
ਨੰਗਾ ਪੈਰੀ ਜਮਾਈ
ਇਹ ਮਾਤਾ
ਧੱਕੇ ਨਾਲ ਆ ਕੇ ਸਾਡੇ ਵੱਟ ਪਾਉਂਦੇ ਆ। ਸਟੇ ਪੈਲੀ ਤੇ ਹੋਇਆ ਵਿਆ,
ਬੈਠ ਨਾ ਛੜਾਈ ਕਰ ਉਹ ਤੂੰ ਸਾਡੇ ਖੜਾ ਹੁਣ ਨੀ ਮੈਂ
ਧੱਕੇ ਨਾਲ ਵੱਟ ਪਾ ਰਹੇ ਆ।
ਜੜ ਦੇ ਇਹਨੂੰ ਬੀਬੀ, ਜਿਹੜਾ ਜੜਦੀ ਬੀਬੀ ਛੱਡ ਦੇ ਮੁੰਡਿਆ, ਛੱਡ ਦੇ ਬੀਬੀ, ਤੂੰ ਘਰੇ ਆ ਜਾ।
ਕੋਈ ਕਾਨੂੰਨ ਕੋ ਨਹੀਂ, ਕੋਈ ਕਾਨੂੰਨ ਕੋ ਨਹੀਂ ਆਇਆ। ਕਾਨੂੰਨ ਕੋ ਸੱਦਿਆ ਸੀ, ਕਾਨੂੰਨ ਕੋ ਨਹੀਂ ਆਇਆ।
ਡੀਸੀ ਨੇ ਆਰਡਰ ਕੀਤੇ ਇਹਨਾਂ ਨੂੰ ਖਾਣਾ ਪਾਉਣ ਦੇ।
ਹਾਂ ਵਟਾਂ ਦਲਜੀਤ
ਉਹ ਤਾਂ ਤੇ ਨਹੀਂ, ਡੀਸੀ ਦੇ ਤਾਂ ਕਹਿੰਦਾ ਮੈਂ ਆਇਆਗਾ ਖਾਲਾ।
ਤੂੰ ਤੂੰ ਕਹੀ ਚੱਕ ਕੇ ਦੂਜੀ ਵੱਟ ਡਾ ਪਿੱਛੋਂ ਵੱਟ ਆ ਗਿਆ।
ਇਹਨੂੰ ਮਾਤਾ ਨੂੰ ਸੰਭਾਲ, ਫਿਰਦੀ ਨਹੀਂ ਜਾਂਦੇ, ਸੰਭਾਲ ਇਹਨੂੰ।
ਇਹਨੂੰ ਫਿਰ ਇਹਨੂੰ ਫਿਰਦੀ ਰਹਿੰਦੇ। ਇਹ ਲੈ ਨਹਿਰ ਤੇ ਲੈ ਜਾ, ਨਹਿਰ ਤੇ ਲੈ ਜਾ।
ਆਇਆ ਮਾਤਾ ਨਹਿਰ ਦੇ ਚੱਲੇ।
ਨਾਲੇ ਬਚਤ ਛੱਡੋ ਢਾਈ ਕਨਾਲਾਂ
ਬਈ ਤੁਸੀਂ ਕਾਨੂੰਨ ਕੋਲੇ ਗੱਲ ਸੁਣ ਲਓ ਮੇਰੇ, ਡੀਸੀ ਨੇ ਆਰਡਰ ਕੀਤੇ ਸੀ, ਕਾਨੂੰਨ ਕੋ ਸਾਹਮਣੇ ਆਉਣਾ ਸੀ ਕਿ ਨਹੀਂ?
ਕੋਈ ਭੈਣ ਜੀ
ਤੁਸੀਂ ਲੈ ਕੇ
ਕੀਤੇ ਆ, ਕੀਤੇ
ਕੋਈ ਕਿਤੇ
ਬਾਈ ਜੀ ਡੀ
ਆਰਡਰ ਡੀਸੀ ਨੇ।
ਉਹਨੇ ਇਹ ਗੱਲ ਆਖੀ,
ਵੇਖੋ ਜੀ, ਪਿੰਦਾ ਕਹਿੰਦਾ ਡੀਸੀ ਨੇ ਕੋਈ ਆਰਡਰ ਨਹੀਂ ਕੀਤੇ ਖਾਲੇ ਦੇ।
ਨਕਸ਼ ਨਕਸ਼ੇ ਦੇਵਾਂਗੇ ਨਾ।
ਤੁਹਾਨੂੰ ਕਬਜ਼ੇ ਦਾ ਕਿਹਨੇ ਕਿਹਾ ਫਿਰ? ਬਾਈ ਜੀ ਕਬਜ਼ੇ ਦਾ ਕਿਹਨੇ ਕਿਹਾ ਤੈਨੂੰ?
ਨਕਸ਼ੇ 'ਚ ਹੀ ਲੱਗਿਆ।
ਕਬਜ਼ਾ ਕੌਣ ਕਰੂਗਾ ਇੱਥੇ? ਇਹ ਥੋੜੀ ਮਤਲਬ ਆ ਤੂੰ ਧੱਕੇ ਨਾਲ ਕਬਜ਼ੇ ਕਰੇਗਾ।
ਵੱਟ ਢਾ ਲੱਭੇ, ਇਹਨੂੰ ਲੈ ਕੇ ਜਾ ਵੱਟ ਢਾ, ਵੱਟ ਢਾ ਵੱਟ ਤੂੰ ਲੈ ਕੇ ਜਾ ਵੱਟ।
ਉਹ ਤਾਂ ਪਾਣੀ ਛੱਡ ਦੇਣਾ,
ਕੌਣ ਛੱਡ ਦੂਗਾ ਪਾਣੀ?
ਮੈਂ ਛੱਡ ਦਿੰਦਾ ਪਾਣੀ।
ਪਾਣੀ
ਕਿਆ ਲਿਆ ਫਲਾਂਗੜਾ ਸਿੱਕ ਦੇ ਸਿਰ ਖੋਲ ਦੇ, ਬਾਅਦ ਚ ਦੇਖੀ ਜਾਊ।
ਬਸ ਤੂੰ ਵੱਟ ਢਾ, ਇਹਨਾਂ ਨਾਲ ਕਰਦੇ ਆਂ ਗੱਲ।
ਖੋਲ ਕੇ
ਵੱਟ ਢਾ ਤੂੰ, ਵੱਟ ਢਾ।
ਮਾਤਾ, ਬੰਦੇ ਚਾਰ ਸੱਦ ਲਓ, ਜੇ ਤੁਹਾਨੂੰ ਗਲਤ ਕਹਿਣਾ ਅਸੀਂ ਗਲਤੀ ਮੰਨ ਲਾਂਗੇ।
ਕੋਈ ਨਹੀਂ, ਬੰਦਿਆਂ ਨੇ ਕਿਹਾ ਸੀ
ਬਾਈ ਜੀ ਸਟੇ ਮਿਲਿਆ ਕੱਲ,
ਤੇ ਸਾਰਾ ਪਤਾ ਕਰਕੇ ਸ਼ਨੀ ਮਿੱਠੋਂ ਮਿਲਿਆ ਕੋਈ ਚੱਕਰ ਨਹੀਂ ਮਿਲਿਆ।
ਬਾਈ ਜੀ ਸਟੇ ਮਿਲਿਆ। ਹਾਂ ਸਟੇ ਮਿਲਿਆ ਵਿਆ। ਢਾਰੇ ਢਾਰੇ ਤੂੰ, ਕੋਈ ਨਹੀਂ ਢਾਊ।
ਡੀਸੀ ਨੇ ਸਾਡੀ ਮਾਲਕੀ
ਹਾਂ ਤਾਂ ਫਿਰ ਮਿਹਨਤੀ ਕਰਾਓ ਨਾ, ਫਿਰ ਮਿਹਨਤੀ ਕਿਉਂ ਨਹੀਂ ਕਰਾਉਂਦੇ ਬਾਈ ਜੀ? ਫਿਰ ਮਿਹਨਤੀ ਕਰਾਓ।
ਮਿੱਟੀ ਹੋਈ ਹਮੇ ਸੱਤ ਲਓ।
ਕੋਈ ਹੋਈ ਨਹੀਂ ਸਹਿਣ ਦਿਖਾ, ਕੋਈ ਸਾਡੇ ਸਹਿਣ ਨਹੀਂ, ਕੋਈ ਸਾਡੀ ਸਹਿਮਤੀ ਨਹੀਂ ਬਾਈ ਜੀ। ਧੱਕਾ ਟਾਉ ਟਾਉ ਲੱਭਾ ਜਾ ਉਧਰ, ਇਹਨੂੰ ਲੈ ਕੇ ਛੱਡ ਦੇ ਇਹਨੂੰ। ਟਾ ਤੂੰ ਵੱਟ ਢਾ ਦੇ ਇਹਨੂੰ, ਫਿਰ ਖੜੀ ਰਹਿਣ ਦੇ, ਕਿਤੇ ਨਹੀਂ ਆਂਦੀ। ਤੂੰ ਠਾ ਗਿਆ ਟਾਇਆ ਤੂੰ ਜਾ ਢਾ। ਇਹ ਆ ਸਾਬਕਾ ਸਰਪੰਚ, ਇਹ ਸਾਨੂੰ ਸਾਰੇ ਥਾਈਂ ਪਰੇਸ਼ਾਨ ਕਰਦੇ। ਨਾਲੇ ਸਾਡੇ ਇਹਨਾਂ ਨੇ ਮਾਰੀਆਂ, ਕੱਪੜੇ ਪਾੜਤੇ ਮਾਤਾ ਦੇ, ਹੱਥੋਂ ਪਾਈ ਕਰਦੇ ਆ ਮੰਡੀਰ ਲੈ ਕੇ। ਨਾਲੇ ਡੀਸੀ ਸਾਹਿਬ ਦੇ ਆਰਡਰ ਸੀ ਵੀ ਤੁਸੀਂ ਇਹਨਾਂ ਦੇ ਗੇਟ ਤੱਕ ਨਹੀਂ ਆਉਣਾ। ਇੱਕ ਗੱਲ ਆ ਅੰਛੀ ਆ, ਪਿੰਦਾ ਮਾਲਕ ਆਪ ਨਹੀਂ ਆਇਆ, ਮੁੰਡਾ ਉਹਦਾ ਕਾਲੀ ਆ, ਜੋ ਡੀਸੀ ਸਾਹਿਬ ਨੇ ਆਰਡਰ ਕੀਤੇ ਸੀ ਵੀ ਤੁਸੀਂ ਇਹਨਾਂ ਦੀ ਵੱਟ ਤੱਕ ਨਹੀਂ ਜਾਣਾ। ਟਾਰੇ ਟਾਰੇ ਲੱਭੇ ਢਾਹ ਦੇ ਜਾ ਕੇ, ਤੂੰ ਢਾਹ ਗਲੇ।
ਖਾਲੇ ਦੇ ਆਰਡਰ ਕੀਤੇ ਪਾਉਂਦੇ ਖਾਲਾ।
ਹਾਂ ਵੀ ਖਾਲੇ ਦੇ ਆਰਡਰ ਹੋਏ ਆ, ਕਾਨੂੰਗੋ ਸਾਹਿਬ ਆਇਆ ਨਹੀਂ। ਬਾਈ ਜੀ ਤੁਸੀਂ ਪਾਉਣਾ, ਤੁਸੀਂ ਪਾਉਣਾ ਖਾਲਾ, ਤੁਸੀਂ ਪਾ ਕੇ ਦੇਣਾ ਸੀ ਨਹੀਂ ਤੁਸੀਂ। ਵੀਰੇ ਗੱਲ ਸੁਣ ਲੈ ਮੇਰੀ, ਤੂੰ ਕਾਨੂੰ ਕਾਨੂੰਗੋ ਸਾਦਾ, ਤੁਸੀਂ ਕਾਨੂੰਗੋ ਸਾਦੇ ਸਾ ਕੋਈ ਸੱਦਿਆ ਨਹੀਂ। ਤੂੰ ਸੱਦੇ ਬਿਨਾਂ ਵੱਟ ਕਿਵੇਂ ਮਾਰੇਗਾ? ਦੰਦ ਕੱਢਦਾ, ਜਿੰਨੇ ਸਿਆਪੇ ਪਾਉਣਾ ਤੂੰ ਪਾਉਣਾ ਸਾਡੇ। ਹਾਂ ਤੇ ਫਿਰ ਹਟ ਜਾਏਗਾ। ਸਟੇ ਹੋਈ ਵੀ ਆ ਪੈਲੀ ਦੇ। ਹਾਂ ਇਹ ਸਹੀ ਗੱਲ ਸੱਚ ਧੱਕਾ, ਕੋਈ ਸੱਚ ਨਹੀਂ
ਮਾਲਕੀ ਨਹੀਂ ਨਹੀਂ ਤੇਰੀ ਤਾਂ ਮਾਲਕੀ ਨੇ, ਤੂੰ ਕਿੱਥੇ ਭੈਣ?
ਬਈ। ਇਹ ਪਿੰਦਾ ਮਾਲਕ ਘਰੇ ਬੈਠਾ ਬਾਈ ਜੀ।
ਤੇਰੀ ਮਾਲਕੀ ਆ, ਤੂੰ ਹਰਾਮਦਿਆ।
ਚੁੱਪ, ਤੂੰ ਚੁੱਪ ਕਰ, ਤੂੰ ਇਹਨੂੰ ਲੈ ਕੇ ਜਾ ਲੱਭੇ। ਕੋਈ ਨਹੀਂ, ਕੋਈ ਨਹੀਂ, ਸਟੇ ਹੋਈ ਵੀ ਆ।
ਪਾਣੀ ਸੱਟ ਕਾਲੀ, ਤੂੰ ਬਾਹਰ ਹੋ ਜਾ।
ਹਾਂ
ਤੇਰੇ ਕੋਲ ਸਭ ਤੋਂ ਸਭ ਮਾਝਾ ਦਾ ਵਚਨ ਨਹੀਂ, ਅਸੀਂ ਅੱਗਾ ਪਿੱਛਾ ਨਹੀਂ ਵੇਖਣਾ।
ਤੂੰ ਜਾ ਕੇ ਉੱਥੇ ਇਹਨੂੰ ਫੜ, ਇਹਨੂੰ ਲੈ ਕੇ ਜਾ।
ਹਾਂ, ਕਿਉਂ ਮਾਤਾ ਤੂੰ ਸਾਲਾ ਲੱਗਦਾ ਨਹੀਂ, ਤੂੰ ਸਾਲਾ ਸਾਡੀ ਬਾਂਹ ਦਾ ਵਿੱਚ ਇਹ ਲੈ ਆ ਭਾਈ ਚੱਕ।
ਵੱਟ ਡਾ, ਵੱਟ ਡਾ, ਇਹਨੂੰ ਲੈ ਕੇ ਜਾ, ਇਹਨੂੰ ਲੈ ਜਾ। ਡਾ ਦੇ, ਢਾਓ ਵੱਟ ਲੈ, ਤੁਸੀਂ ਵੱਟ ਢਾਓ। ਕਰਦੇ ਆ ਗੱਲ ਪੇਪਰ ਦੇ ਕੇ ਨਾ, ਸਾਲੇ ਨਹੀਂ ਲੱਗਦੇ ਇਹ।
ਆ ਦੇਖੋ ਜੀ, ਡੀਸੀ ਸਾਹਿਬ ਦੇ ਆਰਡਰ ਸੀ, ਇਹ ਮੰਡੀਰ ਲੈ ਕੇ ਸਾਨੂੰ ਐ ਤੰਗ ਕਰਦੇ ਆ।
ਅੱਜ ਫੇਰ ਡੀਸੀ ਦੇ ਪੇਸ਼ ਹੋ ਜੀਏ।
ਢਾਹ ਇਹਨੂੰ, ਢਾਹ ਢਾਹ ਵੱਟ। ਇਹ ਮੰਡੀਰ ਲੈ ਕੇ ਸਾਨੂੰ ਗੇਟ 'ਚ ਵੀ ਤੰਗ ਕਰਦੇ ਆ। ਕੋਈ ਵੱਟ ਨਹੀਂ ਪਾਈ, ਦਿਖਾਓ ਅਸੀਂ ਕਿੱਥੇ ਪਾਈਆਂ। ਨਾ ਕੋਈ ਪਾਈ ਨਹੀਂ ਉਹਨਾਂ ਭਾਈ, ਮਾਲਕਾਂ ਨੇ ਪਾਈਆਂ, ਮਾਲਕਾਂ ਨੇ, ਅਸੀਂ ਮਾਲਕ ਨਹੀਂ ਉਹਦੇ।
ਮਾਤਾ ਚੁੱਪ ਨਹੀਂ ਕਰ ਸਕਦੀ?
ਓਏ ਚੁੱਪ ਕਰ।
ਚੁੱਪ ਕਰ।
ਵੱਟ ਢਾਹ ਤੂੰ, ਤੂੰ ਵੱਟ ਢਾਹ, ਵੱਟ ਢਾਹ, ਵੱਟ ਢਾਹ, ਵੱਟ।